ਓਏ ਜੇ ਬੋਰੀਆ ਪਾ ਮਾਲੇ ਮਿੱਟੀ ਆ ਚਾ ਬੋਰੀ ਚਾ ਬਸ ਉਹ ਰਹੀ ਰਹਿਣ ਦੇ, ਮਿੱਟੀ ਡੇਗੋ ਪਹਿਲਾਂ ਉਰੇ।
ਇਹ ਤਾਂ ਅੱਧਾ ਅੰਦਰ ਹੋ, ਜੇ ਅੰਦਰ ਹੋਇਆ ਫਿਰ ਤਾਂ ਉਹ ਸਾਰਾ ਬਹਿ ਜਾਊ।
ਜੇ ਉਧਰ ਹੋਇਆ ਉਹਦੇ ਨਿਉ ਚ,
ਜੇ ਅੰਦਰ ਹੋਇਆ ਹੋਰ।
ਅੰਦਰ ਨਹੀਂ ਹੈਗਾ ਇਹ।
ਅੰਦਰ ਨਹੀਂ ਆਉਣਾ ਨਾ,
ਨਾ ਉਹ ਤਾਂ ਪਰਾਂ ਬਾਹਰ ਹੀ ਹੈ।
ਇਹ ਨਾਲ ਹੀ ਨਾਲ ਹੀ ਹੈ।
ਨਹੀਂ ਦਬ ਜਾਂਦਾ ਨਾ।
ਹੂੰ ਹੂੰ ਪਹਿਲਾਂ ਕਹਿੰਦਾ ਹੁਣ ਐ ਵੀ ਜਿਹੜੇ ਪਾਣੀ ਪਈ ਜਾਂਦਾ ਉਧਰ ਮਿੱਟੀਆਂ ਪੂਰੀ ਜਾਂਦੇ ਨੇ, ਤਾਂ ਤਾਂ ਨਿਉ ਬਹਿ ਜੇ ਹੈ।
ਮਿੱਟੀ ਪਰਲੇ ਪਾਸੇ ਲੱਗ ਜਾਂਦੀ। ਪਾਣੀ ਥੱਲੇ ਵਗ ਜੀ ਕਿਤੇ।
ਉਧਰ ਨਹੀਂ ਹੈ, ਉਧਰ ਨਹੀਂ ਹੈਗਾ।
ਟੈਟੂ ਟੈ ਲੱਤ ਡੋ ਨੂੰ ਵਿੱਚ ਲਿਆਵਾਂਗੇ ਹੈ ਓਏ। ਬੜਾ ਦਵੇ ਯਾਰ, ਕਮਾਲ ਹੋ ਗਈ।
ਇੱਥੇ ਸੀ ਕਿਤੇ ਇੱਧਰ ਨਹੀਂ ਨਾਲ ਨਾ ਹੁੰਦਾ ਫਿਰ ਨਾਲ। ਪਹਿਲੇ ਪਾਣੀ ਨਹੀਂ ਸੀ ਪੈਂਦਾ ਰਿਹਾ ਸਾਰਾ ਨਾਲੀ ਦਾ ਪਾਣੀ, ਨਾਲੀ ਦਾ ਪਾਣੀ ਮੂੰਹ ਭੰਨਣਾ ਸੀ ਤੇ ਆ ਬੂਟਾ ਲਾਉਣ ਲੱਗ ਗਿਆ।
ਉਧਰ ਦੀ ਕੜਛਾ ਜਿਹਾ ਨਹੀਂ ਵੱਜਦਾ ਇਹ।
ਓਏ ਨਾ ਚੱਕ ਜਾ ਪਰਾਂ ਹੀ ਬਜਾਉ ਪਾਣੀ ਤਾਂ, ਉਹ ਪਾਣੀ ਤਾਂ ਪਰਾਂ ਹੀ ਟੱਪ ਜੂ ਆਪੀ। ਇੱਕ ਬੰਨ ਹੋਰੇ ਮਾਰਦੀ ਇੱਥੇ।
ਇੱਥੋਂ ਇੱਟਾਂ ਤੇ ਕਾ ਮਿੱਟੀ ਲਾ ਦੇ ਪਰਾਂ ਪਰਾਂ ਜਿੱਥੇ ਉਹ ਫੌਜੀ।
ਹਾਂ ਪੁੱਤ, ਸੈਂਟਰ ਤੇ ਫੇਰ ਬਹਿ ਜੀ।
ਮੈਂਗੋ ਬਣ ਗਏ ਵਿਊ।
ਮਿੱਟੀ ਲਾ ਕੇ ਤੇ ਬੋਲੀ ਪਾ
ਨਾ ਨਾ ਆ ਦੇ ਲਿਆ ਬੋਲ।
ਹੋਰ ਹੁੰਦੀਆਂ ਬਾਕਰ ਜੀ ਲੋੜ ਪਈ।
ਇਹਦਾ ਜਨਾ ਕਰਾਏ ਦਾ ਕੋਈ ਉਹ ਨਹੀਂ ਹੈਗਾ ਫੌਜੀਆ।
ਆ ਲੈ ਜੀ।
ਇਹਦਾ ਪੰਗੇ ਨਾਲ
ਇਹਦਾ ਇੱਥੋਂ ਲਾ ਦੇਣੀ।
ਇੱਥੇ ਬੰਨ ਨਹੀਂ ਲੱਗਦਾ ਜਨਾ।
ਜਿੰਨਾ ਚਿਰ ਉਰੇ ਬੰਨ ਨਹੀਂ ਲੱਗਦਾ ਉਹਨਾਂ
ਵਾਧੂ ਬੋਰੀਆਂ ਪਈਆਂ ਉੱਥੇ।
ਸਾਰੀ ਭਰ ਕੇ।
ਕਹਿੰਦਾ ਉਹ ਸਾਡੇ ਬਥੇਰੀ ਬਾਟ ਚ ਪਈ ਮਿੱਟੀ ਸੂਪਾ, ਕਹਿੰਦਾ ਬਣਾ ਕੇ ਮੰਗਾ ਕੇ ਪੜਛੇ ਜੇ ਪਵਾ ਲਓ ਵਿੱਚ।
ਬਾਰੇ ਨਾਲੀ ਚ ਹਟਾ ਮਾੜਾ, ਨਾਲੀ ਦੇ ਵਿੱਚ ਹਟਾ।
ਆਹੀ ਤਾਂ ਡਾਉ ਫਿਰ ਇਹਨੇ ਹੋਰ ਕਹਿੰਦਾ ਯਾਰ ਕੜਛੇ ਜੇ ਸਿੱਟੀ ਯਾਰ ਜਵਾਕ ਤੇ ਮੈਂ ਇਹਨੇ ਨਹੀਂ ਆ
ਮੇਰਾ ਖੂਹ ਵੀ ਖੁੱਲਿਆ ਯਾਰ ਕਿੱਦੇ ਦਾ।
ਹੋਰ ਜੀ।
ਇਹ ਤਾਂ ਖੁੱਲਦਾ ਜੀ।
ਕਹਿੰਦਾ ਇੱਥੇ ਹੀ ਸੀਗਾ ਮੇਰੇ ਸਿਰ ਤੇ।
ਬੋਰ ਹੋਇਆ ਖੂਹ ਇਹਦਾ ਬਹਿਣਾ ਹੈ।
ਉਹਦੇ ਰਾਹ ਹੁੰਦਾ ਇਹਦੇ ਨਾਲ ਦੇ।
ਰੂੜੀਆਂ ਤਾਂ ਸੀ।
ਪੂਰੀ ਹੁੰਦੀ ਪੱਕਾ ਕਰਦਾ ਨਾਲੀ ਪੈਣ ਲਾਤੀ ਸੀ ਇਹ 'ਚ ਯਾਰ।
ਹੂੰ।
ਮੈਂ ਕਹਿੰਦੀ ਵੀ ਉੱਥੇ ਕਦੀ ਮਿੱਟੀ ਲਾਤੀ, ਬੋਰੀ ਭਰ ਕੇ ਸਿੱਟ ਨਾਲੀ ਚ, ਬੋਰੀ ਭਰ ਕੇ ਸਿੱਟ ਦੋ।
ਕਿਹਾ ਸੀ ਉਹਨੂੰ।
ਆਏ ਬੇਅੰਤ, ਬੇਅੰਤ, ਨਾਲੀ ਚ ਬੋਰੀ ਭਰ ਕੇ ਸਿੱਟ, ਕਦੀ ਮਿੱਟੀ ਦੀ ਫੇਰ ਮਿੱਟੀ ਲਾ ਬਾਅਦ ਚ। ਉਹਦਾ ਤਾਂ ਪੋਚਾ ਉੱਤੇ ਐ ਪੋਚਾ ਦੀ ਉਹਦਾ ਘਰ ਦਾ ਬੋਰੀ।
ਮੰਨਦਾ ਨਹੀਂ ਕਿਸੇ ਦੀ।
ਹੋਰ ਲਾ ਦੇ ਫੌਜੀ ਓਏ।
ਚਲੋ।
ਮਿੱਟੀ ਤੱਕ ਹੋਰ ਲਾਵਾਂਗੇ।
ਜੀਤੇ, ਇੱਥੇ ਬੋਰੀ ਭਰ ਕੇ ਲਾ।
ਦੇ ਹਾਲੇ ਬਰੇ ਮੈਂ ਪੋਚਾ ਦੀ ਜਾਂਦਾ ਮੀਂਹ ਪੂਰੇ
ਉਰੇ ਇੰਨੇ ਤੱਕ ਵੀ ਬੋਰੀ ਲਾਵਾਂਗੇ, ਇੰਨੇ ਤੱਕ ਜਦੋਂ ਇਹਨੇ ਲਾਤਾ ਹੈਗਾ।
ਥੱਲੇ ਮਿੱਟੀ ਧੋ ਕੇ ਫੇਰ ਬੋਰੀਆਂ ਲੱਗਣਗੀਆਂ।
ਹਾਂ, ਫੇਰ ਲੱਗਣਗੀਆਂ।
ਐਂ ਤਾਂ ਪਰੀ ਜਾਓ, ਪਰੀ ਜਾਓ, ਉਹ ਪਰੀ ਜਾਓ।
ਆਰਾਮ ਤੇ ਡੈਡੀ ਦੁਰਮਟ ਜਾ ਲਿਆ ਮਾੜਾ।
ਇਹਦੇ ਵਿੱਚ ਨਾ ਡਿੱਗੋ, ਇੱਥੇ ਘਰ ਆ, ਇੱਥੇ ਥੱਲੇ ਗਿਆ ਤੂੰ ਤਾਂ।
ਪਾਣੀ ਇੱਧਰ ਹੀ ਜਾਈ।
ਜੀਤੇ ਬਾਹਰ ਹੀ ਕੱਢ ਲੈ ਕਿਨੂੰ ਫੜ ਕੇ ਯਾਰ।
ਇੱਥੇ ਮਿੱਟੀ ਹੋਰ ਲਾ ਦੂੰਗੀ।
ਆਹ ਲੈ ਹੋਰੇ ਪਈ ਸੱਬਲ।
ਇੱਥੇ ਹੀ ਸੱਬਲ ਖੜੀ ਸੀ।
ਇੱਥੋਂ ਸਗਾ ਬੰਦ ਕਰ ਦੋ, ਪਾਣੀ ਉੱਧਰ ਆਵੇ ਨਾ। ਉਹਦਾ ਉੱਧਰ ਨਾਲੀ ਦਾ ਨਹੀਂ, ਇੱਧਰੋਂ ਵੀ ਆਹ ਪਾਣੀ ਦਾ ਇੱਧਰ ਮੀਂਹ ਦਾ ਇੱਧਰ ਰਾਏ ਫੌਜੀ ਉਰੇ ਚੱਕਣਾ ਇੱਥੇ। ਇੱਥੇ ਤਾਂ
ਇਹਦੇ ਵੀ ਲਾਉਣਾ ਪਊ, ਇਹਦੇ ਵਿੱਚ ਹੀ ਆ ਇੱਥੇ।
ਆਈ ਤਾਂ ਲਾ ਦਿੱਤੀ ਤੈਨੂੰ, ਮੀਂਹ ਦਾ ਪਾਣੀ ਆਈ ਜਾਂਦਾ।
ਨਹੀਂ, ਹਾਲੇ ਵੀ ਅੰਤ ਘੱਟ ਹੈ ਇਹ।
ਨਾ ਹੋਰ ਲਵਾਉਣਾ।
ਇੱਥੇ ਮਿੱਟੀ ਹੋਰ ਵੀ ਬੈਠੀ।
ਜਿਸ ਵੇਲੇ ਬੰਦ ਖੁੱਲਾ ਵਾ ਮਿੱਟੀ ਹੈਗੀ ਆ, ਬੰਦ ਕਰ।
ਹੁੰਦੇ ਨੇ ਪਰ ਉਹ ਸੱਦ ਲੈ।
ਉਤਰੀਆਂ ਉਤਰੀਆਂ ਇੱਟਾਂ ਚੱਕ ਲਓ ਉਰਲੀਆਂ।
ਚਾਰ ਘਰ ਸੇ ਤੇ ਦੋ ਟਰਾਲੀਆਂ ਮਾਰੂ ਉਹ।
ਹੋਰ ਮੀਂਹ ਪੈ ਗਿਆ ਨਾ ਹੋਰ ਵੀ ਜੋ ਪਰਸੇ ਵਿੱਚ ਹੁਣ ਮੜੇ ਨਹੀਂ ਬਚ ਕਰੇ ਜੀ, ਮੈਂ ਇੱਧਰ ਕਰ ਦੂੰ ਬਸ ਕਰੀ ਸਾਰੀ।
ਉਹ ਦੇ ਬੇਅੰਤ ਜਾਈ ਜਾਂਦਾ ਪਾਣੀ ਵਿੱਚ ਹੀ ਜਾਈ ਜਾਂਦਾ ਖੂਹ ਦੇ ਸਾਰਾ।
ਵਿੱਚ ਹੀ ਜਾਈ ਜਾਂਦਾ।
ਜਾਈ ਜਾਂਦਾ, ਉਹ ਤਾਂ ਪਤੀ ਹੈ ਹੁਣ।
ਹਾਏ ਹਾਏ ਬੇਅੰਤ, ਮੈਂ ਕਹੀ ਵੀ ਬੋਰੀ ਭਰਾ ਕੇ ਮਿੱਟੀ ਨਾਲੀ ਚ ਸਟਾ ਤੇ ਮਿੱਟੀ ਲਾਤੀ ਕਰੀ ਤੂੰ ਆਖੇ ਕਿ ਉਹਨਾਂ ਦੇ।
ਇਹ ਤਾਂ ਆਹ ਨਾਲੀ ਦਾ ਜਾਂਦਾ ਜੀ।
ਮਿੱਟੀ ਦੀ।
ਆਹ ਨਾਲੀ ਦਾ ਜਾਂਦਾ ਪਾਣੀ, ਆਹ ਨਾਲੀ ਦਾ।
ਪਾਣੀ ਜਾਂਦਾ ਗਾ ਉੱਥੋਂ ਮੁੜਾ ਉਰਾ ਆ ਗਿਆ।
ਉਹ ਪਾਈਪ ਚੋਂ ਪਿੱਛੇ ਮੁੜੀ ਜਾਂਦਾ ਹੈ।
ਕੱਕੇ ਨੇ ਬਿਠਾ ਕੇ ਉਦੋਂ ਗਾਂ ਪਾਣੀ ਆਪੇ ਜਾ
ਉੱਥੇ ਕੀ ਫਾਇਦਾ ਬੋਲ?
ਰਾਮ ਤੇ ਡੈਡੀ ਉੱਥੇ ਬੰਦ ਕਰੇ।
ਹੈ ਬੋਲ। ਘਰ ਚ ਮਿੱਟੀ ਸਿੱਟਣਾ, ਉੱਥੇ ਮਿੱਟੀ ਸਿੱਟਣਾ ਕੀ ਫਾਇਦਾ?
ਆਹ ਨਾਲੀ ਦਾ ਪਾਣੀ ਉਹ ਪਾਈਪ ਚੋਂ ਪੁੱਠਾ ਮੁੜਦਾ ਹੈ।
ਮੈਂ ਕਹਿਣਾ ਦੇ ਵੀ ਤਾਂ ਆਪਾਂ ਨੂੰ ਗਾਹਾਂ ਟਪਾ ਕੇ ਪਿਆ ਤੇ
ਉਹਦਾ ਜੀ ਕੱਕੇ ਨੂੰ ਮਿੱਟੀ ਭਰ ਕੇ ਤਾਂ ਹੋ ਗਿਆ ਵਿਚਲੇ।
ਮੈਂ ਕਿਹਾ ਤਾਂ ਹੈਗਾ ਸੁਣਵਾਈ ਕਿਹਾ ਸੀ।
ਮਿੱਟੀ ਵਗ ਗਿਆ
ਇਹ ਤਾਂ ਮਿੱਟੀ ਦਾ ਧਸੂਗੀ।
ਉਰੀ।
ਉਹ ਮਿੱਟੀ ਦੇ ਵਿੱਚ ਗਈ, ਉਹਦਾ ਸਿੱਟਣਾ ਕੀ ਫਾਇਦਾ? ਭਾਵੇਂ ਟਰੱਕ ਸਿੱਧਾ ਸਿੱਧਾ ਸਾਰਾ।
ਹਾਂ, ਉਹ ਉੱਧਰ ਨਿਕਲ ਗਿਆ, ਇੱਧਰ ਨਿਕਲ ਗਿਆ, ਸਾਈਡਾਂ ਤੇ।
ਉਹ ਜ਼ਿਆਦੇ ਇੱਧਰ ਕੱਢਤੀ ਨਾਲੀ, ਇੱਧਰ ਕੱਢਤੀ ਜ਼ਿਆਦੇ ਤੁਸੀਂ ਮਾੜੀ ਗਾਹਾਂ। ਐਂ ਦੇਖੋ ਵੀ ਨਾਲੀ ਇਹਦੇ ਪੈਂਦੀ ਆ ਜਿੱਤੇ, ਐਂ ਦੇਖੋ ਨਾਲੀ ਪੈਂਦੀ ਆ ਇਹਦੇ ਵਿੱਚ, ਜੇ ਉਹਦੇ ਵਿੱਚ ਨਾਲੀ ਪਊ ਫੇਰ ਹੀ ਫਾਇਦਾ।
ਪਾਣੀ ਤਾਂ ਆਈ ਜਾਂਦਾ ਉਧਰੋਂ, ਪਿੱਛੋਂ ਆਈ ਜਾਂਦਾ
ਤਾਂ ਹੀ ਤਾਂ ਮੈਂ ਕਹੀ ਜਾਂਦੀ
ਫਿਰ ਆਹ ਹੁਣ ਦੁਬਾਰੇ ਚੱਕਣਾ।
ਪਾਣੀ ਉਹੀ ਆ ਜਾਂਦਾ ਜੀ।
ਇੱਧਰ ਲਾਉਂਦਾ।
ਉਹਦੇ ਵਿੱਚ ਹੀ ਤਾਂ ਕਿਹੜੀ ਮਿੱਟੀ।
ਜਿੱਤੇ ਬਾਈ, ਪਹਿਲਾਂ ਉੱਥੋਂ ਪਾਣੀ ਬੰਦ ਕਰਕੇ ਆਓ ਮਾਸਟਰ ਕੇ ਕੰਨੇ।
ਉੱਥੇ ਬੰਨ ਲਾ ਦੋ।
ਉੱਥੇ ਬੰਨ ਲਾਓ ਪਹਿਲਾਂ।
ਉੱਥੇ ਬੰਨ ਲਾ ਦੋ।
ਇੱਧਰ ਨੂੰ ਆਈ ਜਾਂਦਾ, ਉਹ ਪਰਾਂ ਲੰਘਦਾ ਨੀਵਾਂ ਗਾ।
ਉਹਦੇ ਮਿੱਟੀ ਦਾ ਵਿੱਚ ਹੀ ਲੱਗ ਗਈ।
ਵਾਲਾ ਬੰਦ ਹੋ ਜੂ ਪਾਣੀ।
ਆਪੇ ਉੱਤੋਂ ਟੱਪ ਗਈ ਹੋਵੇ।
ਬਾਈ, ਪਹਿਲਾਂ ਉਹਨਾਂ ਦੇ ਬਾਹਰ ਨਾ
ਪੂਰਾ ਕਰਾਂਗੇ ਪੈਪ।
ਆਹ ਪਾਈਪ ਹੀ ਗਾਹਾਂ ਕਰਨ ਵਾਲੀ ਮੜੀ ਯਾਰ।
ਉੱਧਰਲਾ ਪਾਣੀ ਕਿੱਧਰ ਲੰਘ ਜੂਗਾ? ਉਹ ਆਪਣਾ ਪੱਥਰ ਚੱਕ ਲਓ।
ਜਿਹੜਾ ਕੱਕੇ ਨੇ ਵਿਚਾਰੇ ਪੱਠੇ ਸਿੱਟੇ, ਉਹਦੇ ਵਿੱਚ ਹੀ ਵਗ ਗਿਆ, ਵਿੱਚ ਹੀ।
ਹੋਰ ਆ ਵਿੱਚ ਹੀ ਜਾਈ ਜਾਂਦਾ ਪਾਣੀ ਸਾਰਾ।
ਇਹਦੇ ਵਿੱਚ ਪਾਣੀ ਦਾ ਬੰਦ ਪਹਿਲਾਂ ਪਹਿਲਾਂ ਬਾਹਰ ਦਾ ਪ੍ਰਬੰਧ ਕਰੋ।
ਜਿੱਤੇ ਕਹੀ ਲੈ ਕੇ ਆ, ਮਿੱਟੀ ਕੱਢ ਲੈ ਫਿਰ ਇਹ। ਆ ਮਿੱਟੀ ਕੱਢ ਬਾਹਰ।
ਕਿੱਥੇ ਆ ਉਹ? ਜਿੱਤੇ ਪਹਿਲਾਂ ਉਹ ਬੰਨ ਬੰਦ ਕਰਕੇ ਆਓ ਬਾਈ, ਉਹ ਆਪਣੇ ਬਾਹਰ ਦੇ ਕਰ ਦੋ।
ਆ ਪਿੱਛੋਂ ਪਾਣੀ ਬੰਦ ਕਰ।
ਇਹ ਤਾਂ ਥੱਲੇ ਤਾਂ ਹੈ ਹੀ ਨਹੀਂ ਮਿੱਟੀ ਇਹਦੇ। ਹੈ ਹੀ ਨਹੀਂ। ਆਹ ਆਉਂਦਾਗਾ।
ਆਹ ਪਾਈਪ ਥੋੜੀ ਹੋ ਗਾਹਾਂ ਕਰਨ ਵਾਲੀ ਸੀ। ਆਹ ਪਾਈਪ ਉਰਾਂ ਪਿੱਛੇ ਲਾਤੀ, ਜੇ ਆਹ ਪਾਈਪ ਗਾਹਾਂ ਹੋ ਜਾਵੇ।
ਹਰਮਨ, ਕੱਦ ਕੇ ਲੱਗੀ ਪੈਪ ਜੀ, ਉਹਦਾ ਕਰਾਂਗੇ ਪੈਪ ਉਹ।
ਆਹ ਨਰਲੀ ਪਾਈਪ ਗਾਹਾਂ ਧੱਕਣ ਵਾਲੀ ਆ।
ਆਹ ਪੈਪ ਤਾਂ ਕਰਾਂਗੇ ਯਾਰ।
ਹੋ ਜੂਗਾ ਇਹ?
ਹੋ ਜੂਗੀ।
ਉਹਦੇ ਵਿੱਚ ਪੈ ਜੂ।
ਹੈ ਇੱਥੋਂ ਪਾਈਪ ਖਿੱਚੀ ਨਹੀਂ ਜਾਂਦੀ। ਹਾਂ, ਨੀਲੀ ਪਾਈਪ।
ਇਹਦੇ ਵਿੱਚ ਪੈ ਜੇ।
ਲੀਲੀ ਪੈਪ ਤੇ ਭਾਰ ਆਇਆ ਪਿਆ ਤੇ।
ਖਿੱਚੀ ਜਾਊ, ਖਿੱਚੀ ਜਾਊ। ਚਲੋ ਅੰਡੂ ਮਾਰ, ਲਾ ਜ਼ੋਰ।
ਇੱਧਰ ਲਾ ਬਾਹਰ ਲਾ।
ਉਰੀ ਉਰੀ ਲਾ ਲਾ ਇੱਥੇ।
ਲਾ ਜ਼ੋਰ ਸਮਾਰ ਕੇ ਇੱਥੇ ਰੱਖ ਤੇਰੇ।
ਬੋਰੀਆਂ।
ਸਿਕਸ ਪੈਕ ਵਾਲਾ ਕਹੀ ਤਾਂ ਵਧੀਆ ਚਲਾਉਂਦਾ ਮੁੰਡਾ।
ਉਰਲੀਆਂ ਇੱਟਾਂ ਕੱਢ ਦੇ।
ਆ ਖੂਹ ਬੰਦ ਕਰਨ ਨੂੰ ਕਿਹਨੇ ਕਹੇ ਤੁਹਾਨੂੰ? ਇਹ ਖੂਹ ਬੰਦ ਕਿਹਨੇ ਕਰਿਆ ਸੀ?
ਹਾਂ, ਫਿਰ ਉਹੀ ਕਹਿੰਦਾ ਫਿਰ ਬਸ ਹੁਣ ਆ ਵੀ ਹੁਣ ਉਧਰੋਂ ਚਲੋ ਬੋਰੀ।
ਤਾਂ ਲੋਕ ਆਪਾਂ ਨੂੰ ਵਿਚਾਰਦੇ ਜਾਣਗੇ ਭਾਈ ਦੁਬਾਰੇ ਕੱਢਣਾ ਚਾਹੀਦਾ ਕਿ ਭਰਨਾ ਚਾਹੀਦਾ।
ਉਹ ਬਸ ਕਾਹਨੂੰ ਪੜਦਾ ਹੁਣ ਮੈਂ ਕਹਿੰਦਾ।